ਕਿਰਪਾ ਕਰਦੇ ਨੇ। ਇਹਦੇ ਨਾਲ ਦਾ ਆਨੰਦ ਕਿਸੇ ਖਾਣ ਪੀਣ ਵਾਲੀ ਚੀਜ਼, ਨਾ ਕੋਈ ਸਪਰਸ਼ ਵਾਲੀ, ਨਾ ਸੁਗੰਧੀ ਵਾਲੀ, ਨਾ ਦੇਖਣ ਵਾਲੀ, ਨਾ ਸੁਣਨ ਵਾਲੀ ਚੀਜ਼ ਚੋਂ ਆਇਆ। ਆਨੰਦ ਆਨੰਦ ਸਭ ਕੋ ਗਹੇ, ਆਨੰਦ ਗੁਰੂ ਤੇ ਜਾਣਿਆ। ਇਦਾਂ ਦਾ ਆਨੰਦ ਹੈ ਨਾ, ਮਰ ਜਾਣਾ ਨਾ ਜਿੱਦਣ, ਉਦਣ ਵੀ ਇਹ ਏਦਾਂ ਹੀ ਚੱਲਣਾ ਹੈ। ਉਦਣ ਜ਼ਰੂਰਤ ਥੋੜ੍ਹਾ ਪੈਣੀ ਹੈ ਵੀ ਆਹ ਚੀਜ਼ ਖਾਈਏ ਤੇ ਫਿਰ ਇਹਦੇ ਨਾਲ ਫੀਲਿੰਗ ਆਉਣੀ ਹੈ, ਇਹ ਆਹ ਖਾਈਏ, ਇਹ ਵਿਟਾਮਿਨ ਲਈਏ ਤੇ ਇਹ ਕੈਲਸ਼ੀਅਮ ਲਈਏ ਤਾਂ ਸਰੀਰ ਪਾਵਰਫੁਲ ਬਣਨਾ। ਨਹੀਂ, ਸ਼ਬਦ ਬਾਣੀ ਪ੍ਰੇਮ ਐਸੀ ਡੋਜ਼ ਹੈ, ਐਸੀ ਖੁਰਾਕ ਹੈ, ਇਹ ਆਤਮਿਕ ਖੁਰਾਕ ਹੈ। ਇਹ ਜਦੋਂ ਤੱਕ ਸਾਡੀ ਆਤਮਾ ਤਦੋਂ ਤੱਕ ਸਦੀਵੀ ਰਹੇਗੀ। ਜਿਹੜੀਆਂ ਖੁਰਾਕਾਂ ਅਸੀਂ ਦਿਨ ਰਾਤ ਕਰਦੇ ਹਾਂ, ਕਸਰਤਾਂ ਕਰਦੇ ਹਾਂ, ਵਿਟਾਮਿਨ ਲੈਂਦੇ ਹਾਂ, ਕੈਪਸੂਲ, ਗੋਲੀਆਂ, ਸੀਰਪ ਪੀਂਦੇ ਹਾਂ, ਇਹ ਜਦੋਂ ਤੱਕ ਸਾਡੀ ਕਾਇਆ ਏ ਉਦੋਂ ਤੱਕ। ਜਿੱਦਣ ਭੁੱਜ ਗਈ, ਸੜ ਗਈ, ਉਦਣ ਇਹ ਸਾਰਾ ਕੁਝ ਡੈੱਡ। ਤੇ ਜਿਹੜਾ ਇੱਥੇ ਅਸੀਂ ਸਤਸੰਗਤ ਜੀ ਜਿਹੜੀ ਡੋਜ਼ ਲੈ ਰਹੇ ਹਾਂ ਨਾ, ਜਿਹੜੀ ਔਸ਼ਧੀ ਲੈ ਰਹੇ ਹਾਂ, ਜਿਹੜਾ ਭੋਜਨ ਇੱਥੇ ਛਕ ਰਹੇ ਹਾਂ, ਇਹ ਆਤਮਿਕ ਖੁਰਾਕ ਕਹਿੰਦੇ ਨੇ ਇਹਨੂੰ। ਇਹਦੇ ਨਾਲ ਆਤਮਿਕ ਗਿਆਨ ਆਉਂਦਾ ਹੈ, ਇਹਦੇ ਨਾਲ ਆਤਮਿਕ ਬਲ ਵਿੱਚ ਵਾਧਾ ਹੁੰਦਾ ਹੈ, ਇਹਦੇ ਨਾਲ ਆਤਮਿਕ ਸ਼ਕਤੀ ਦੇ ਵਿੱਚ ਵਾਧਾ ਹੁੰਦਾ ਹੈ, ਇਹਦੇ ਵਿੱਚ ਆਤਮਾ ਰਾਹੀਂ ਪਰਮਾਤਮਾ ਪ੍ਰਗਟ।